ਉਹ ਰਮਨ, ਇਦਾਂ ਦੀ ਕੋਈ ਗੱਲ ਨਹੀਂ ਆ। ਇਹ ਜਿਹੜੇ ਸਰਕਾਰੀ ਕੰਮ ਹੁੰਦੇ ਨਾ ਦਫ਼ਤਰਾਂ ਤੇ, ਇਹਨੂੰ ਟਾਈਮ ਲੱਗਦਾ ਹੁੰਦਾ ਵਾ। ਕੋਈ ਨਹੀਂ, ਜਦੋਂ ਉਹਨੂੰ ਮੈਸੇਜ ਆ ਗਿਆ, ਇਹ ਕਿੱਥੋਂ ਵੇਖੀ ਭਲਾ। ਰਮਨ, ਜਦੋਂ ਉਹਨੂੰ ਮੈਸੇਜ ਆ ਗਿਆ ਨਾ ਤੇ ਉਹਨੇ ਆਪੇ ਦੱਸ ਦੇਣਾ ਵਾ।
ਅਫਸਰਾਂ ਨਾਲ ਗੱਲ ਕਰਨੀ ਸੌਖੀ ਨਹੀਂ ਪਈ।
ਰਮਨ, ਗੱਲ ਇਹਨੇ ਕਰਨੀ ਸੀ ਭਰਾ ਨੇ? ਗੱਲ ਤੇ ਕਰਨੀ ਸੀ ਜੋਤ ਨੇ, ਜਿੰਨੀ ਉਹ ਤੇਜ਼ ਵਾ।
ਜੋਤ ਨੇ ਕਾਹਦੀ ਕਰਨੀ? ਤੇਜ਼ ਨਹੀਂ, ਤੁਸੀਂ ਥੋੜਾ ਤੇਜ਼ ਕਹਿਣਾ ਵਾ।
ਰਮਨ, ਗੱਲ ਤੇ ਕਰਨੀ ਸੀ ਸਾਰੀ ਜੋਤ ਨੇ। ਦੁਬਾਰਾ ਕਰੀ ਯਾਰ। ਉਹਦੇ ਭਰਾ ਨੇ ਥੋੜੀ ਗੱਲ ਕਰਨੀ ਸੀ, ਗੱਲ ਤੇ ਕਰਨੀ ਸੀ ਸਾਰੀ ਜੋਤ ਨੇ। ਪੜ੍ਹੀ ਲਿਖੀ ਹੈਗੀ ਆ, ਗੱਲ ਕਰਨ ਦਾ ਉਹਨੂੰ ਪਤਾ। ਹਾਂ, ਕੀ ਆ?
2 1।
ਰਮਨ, ਗੱਲ ਕਰਨੀ ਆ, ਨਹੀਂ ਯਾਰ। ਨਹੀਂ ਯਾਰ, ਉਹਦੇ ਭਰਾ ਦੇ ਵੀ ਗੱਲ ਕਰ।
ਉਹਦੇ ਨੇ ਕੀ ਕਰਨਾ ਸੀ? ਟੁੱਟ ਨਾ ਜਾਵੇ।
ਚੱਲ ਯਾਰ।
ਕੀ ਕਹਿਣਾ ਭਲਾ?
ਵੀ ਉਹਦੇ ਭਰਾ ਨੇ ਰਮਨ ਗੱਲ ਥੋੜੀ ਕਰਨੀ ਸੀ, ਗੱਲ ਤੇ ਕਰਨੀ ਸਾਰੀ ਜੋਤ ਨੇ।
ਹਾਂਜੀ।
ਤੇ ਉਹ ਪੜ੍ਹੀ ਲਿਖੀ ਹੈਗੀ ਆ ਤੇ ਗੱਲ ਕਰਨ ਦਾ ਉਹਨੂੰ ਪਤਾ।
ਆਹ ਹੋਇਆ ਨਾ 4x4। ਤੂੰ ਮੈਸੀ ਸਿੰਗਲ ਕਲੱਚ ਚੱਲਣ ਡਿਆ। 2 1।
ਗੱਲ ਤੇ ਰਮਨ ਕਰਨੀ ਆ, ਨਹੀਂ ਯਾਰ।
ਸੂੰਜ।
ਓਏ ਕੋਈ ਫੋਨ 'ਚ।
ਭਾਈ, ਕਿੰਨੇ ਟਾਈਮ ਰਹਿ ਗਿਆ?
ਮੈਂ ਕਹਿਣਾ ਸੀ ਧਿਆਨ ਸੀਨ ਚ ਵਾ, ਮੈਂ ਧਿਆਨ ਸੂਨ ਚ ਵਾ।
ਕਾਲਾ। ਚੱਲ ਯਾਰ।
ਚਲੋ।
ਚੱਲ ਯਾਰ ਲਵਲੀ।
ਭੈਣ ਜੀ, ਕੀ ਕਰੀਏ ਭਾਜੀ ਆ, ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦਾ।
ਓ ਯਾਰ, ਭਾਜੀ ਦਾ ਹੋਇਆ।
ਵੇ ਭਰਾਵਾ, ਪਿੱਛਾ ਪੁੱਛਾ ਕਰਕੇ ਵੇਖੋ, ਮੈਂ ਤਾਂ ਤੁਹਾਨੂੰ ਕਹਿਣ ਡਈ ਆ।
ਧਿਆਨ ਸਾਰਾ ਉੱਧਰ ਵਾ ਯਾਰ।
ਚੱਲ ਯਾਰ ਲਵਲੀ।
ਘਰ ਨਹੀਂ ਬੜੇ ਔਖੇ ਵਸਦੇ ਆ ਭੈਣ ਜੀ ਬਾਅਦ ਚ। 2 1।
ਰਮਨ, ਗੱਲ ਉਹਦੇ ਭਰਾ ਨੇ ਥੋੜੀ ਕਰਨੀ ਆ, ਗੱਲ ਤੇ ਕਰਨੀ ਸਾਰੀ ਜੋਤ ਨੇ। ਮੈਂ ਬਾਹਰੋਂ ਆਇਆ ਵਾਂ, ਤੂੰ ਇੰਨਾ ਨਹੀਂ ਪੁੱਛਿਆ ਵੀ ਪਾਣੀ ਲਿਆਵਾਂ, ਚਾਹ ਲਿਆਵਾਂ, ਆਉਂਦਿਆਂ ਤੈਨੂੰ ਪੈਸੇ ਦੀ ਪੈ ਗਈ। ਹੁਣ ਇੱਥੇ ਇੰਨੀ
2 1।
ਚੰਗਾ, ਆਪਣੀਆਂ ਮਰਜ਼ੀਆਂ ਕਰੋ, ਕਿਸੇ ਦਿਨ ਨੂੰ ਪਛਤਾਓਗੇ।
ਮੈਨੂੰ ਤਾਂ ਨਾ ਗਈ ਕਿ ਨਹੀਂ ਅਜੇ?
ਨਹੀਂ, ਮੈਂ ਤਾਂ ਇੱਧਰ ਨੂੰ।
ਰਮਨ ਨੂੰ ਨਾ ਇੱਕੋ ਹੀ ਚੀਜ਼ ਦਾ ਲਾਲਚ ਆ। ਉਹ ਯਾਰ, ਕਰ ਲੈਂਦੇ ਆ ਤੂੰ ਚੱਲ।
2 1।
ਰਮਨ ਤੇ ਇੱਕੋ ਹੀ ਗੱਲ ਕਰੀ ਜਾਂਦੀ ਆ ਵੀ ਜਾਓ ਉੱਥੋਂ ਪੈਸਿਆਂ ਦਾ ਪਤਾ ਕਰੋ ਆ।
1 2 1।
ਟੈਨਸ਼ਨ ਲਈ ਜਾਂਦੇ ਆ, ਮੈਸੇਜ ਆ ਗਿਆ ਹੋਣਾ ਵਾ, ਇਹਨੇ ਦੱਸਣਾ ਨਹੀਂ ਆ। ਚਲੋ ਦੱਸੂਗੀ ਤੇ ਹੈ ਹੀ ਮਾੜਾ ਮੋਟਾ ਕਿ ਮੈਸੇਜ ਆਇਆ ਵਾ। ਮੰਮੀ ਨੂੰ ਜਾ ਕੇ ਦੱਸਦੀ ਆ। ਮੰਮੀ, ਤੁਸੀਂ ਇੱਥੇ ਕੀ ਵੇਖਣ ਡੇ?
ਇੱਥੇ ਪੁੱਤ ਮੈਂ ਕੀ ਵੇਖਣਾ ਵਾ, ਦਲਜੀਤ ਨੂੰ ਕਿਹਾ ਸੀ ਤੇ ਉਹਨੇ ਪਾਲਕ ਬੀਜੀ ਸੀ ਤੇ ਨਿਕਲੀ ਨਹੀਂ ਜੇ।
ਚਲੋ ਕੋਈ ਗੱਲ ਨਹੀਂ, ਨਿਕਲ
ਅੱਗੇ ਨਹੀਂ। ਦਲਜੀਤ ਨੇ ਪਾਲਕ ਬੀਜੀ ਸੀ ਤੇ ਵੇਖਣ ਆਈ ਆ, ਪਾਣੀ ਤਾਂ ਉਹਨੇ ਲਾਤਾ।
1।
ਮੰਮੀ ਪਤਾ। ਹਾਂਜੀ ਮੰਮੀ, ਉਹ ਤੇ ਗੱਲ ਠੀਕ ਆ, ਪਰ ਜਦੋਂ ਇਹਨਾਂ ਬਾਰੇ ਸੋਚਣੀ ਆ ਨਾ, ਫਿਰ ਸੋਚਣੀ ਆ ਵੀ ਇਹਨਾਂ ਪੈਸਿਆਂ ਤੋਂ ਉੱਤੇ ਕੀ, ਇਹਨਾਂ ਪੈਸਿਆਂ ਤੋਂ ਉੱਤੇ ਕੀ ਆ।
ਮੈਨੂੰ ਖੁਸ਼ੀ ਜੀ ਨਹੀਂ ਹੋਈ।
ਮੰਮੀ ਜੀ, ਪੈਸੇ ਤੇ ਆ ਗਏ ਆ, ਪਰ ਖੁਸ਼ੀ ਕੋਈ ਨਹੀਂ ਹੋਈ।
ਇੱਧਰ ਆ ਦਲਜੀਤ, ਮੇਰੀ ਗੱਲ ਸੁਣ।
ਕੀ ਗੱਲ ਹੋਈ?
ਗੱਲ ਕੀ ਹੋਣੀ ਆ?
ਕੀ ਗੱਲ ਕੀ ਕਰ
3, 2, 1।
ਚੱਲ ਠੀਕ ਆ, ਠੀਕ ਆ ਫਿਰ ਜੋਤ।
ਇਹ ਆ ਵੀ ਤੁਸੀਂ ਕੁੜੀ ਨੂੰ ਸਮਝਾ ਕੇ ਰੱਖੋ, ਕਿਉਂਕਿ ਉਹਨਾਂ ਨੂੰ ਤੇ ਅਸੀਂ ਹੁਣ ਕੁਛ ਕਹਿ ਨਹੀਂ ਸਕਦੇ।
ਕੋਈ ਆਹੋ ਸਿੱਧਾ ਉਹਨਾਂ ਨੂੰ ਕੀ ਕਹਿਣਾ ਵਾ?
ਬਗਾਨੇ ਘਰ ਜਾ ਕੇ ਆਪਣੀ ਹੁਣ ਜਿਹੜੀ ਹੈ ਨਾ, ਇੱਥੋਂ ਗਲਤ ਹੋ ਗਈ।
ਇਹ ਆ ਵੀ ਜਿਹੜਾ ਮਾਸੜ ਵਾ, ਮਾਸੜ ਇੱਥੇ ਸ਼ੁਰੂ ਕਰ ਲੈ।
ਚਲੋ।
ਡੇਢ ਮਹੀਨੇ ਬਾਅਦ ਹੋ ਗਿਆ ਸੀ ਗੱਲ ਡਿਆ
ਓ ਯਾਰ, ਮਾਸੜ ਨਹੀਂ ਨਿਕਲਿਆ।
2, 1। ਮੈਨੂੰ ਨਾ ਤੇਰੀ ਛਿੱਤਰਵਾਈ ਤੇ ਦੇਖਣੇ ਉਹ 1।
ਉਹ ਯਾਰ, ਤੂੰ ਸਮਝ ਗਿਆ ਵਾ।
ਨਹੀਂ, ਮੈਂ ਨਹੀਂ। ਐਂਡ 1।
ਉਹ ਮਾਸੀ ਦਾ ਤੇ ਮੈਨੂੰ ਪਤਾ ਨਹੀਂ।
ਉਹ ਰਮਨ, ਇਦਾਂ ਦੀ ਕੋਈ ਗੱਲ ਨਹੀਂ ਆ। ਇਹ ਜਿਹੜੇ ਸਰਕਾਰੀ ਕੰਮ ਹੁੰਦੇ ਨਾ ਦਫ਼ਤਰਾਂ ਤੇ, ਇਹਨੂੰ ਟਾਈਮ ਲੱਗਦਾ ਹੁੰਦਾ ਵਾ। ਕੋਈ ਨਹੀਂ, ਜਦੋਂ ਉਹਨੂੰ ਮੈਸੇਜ ਆ ਗਿਆ, ਇਹ ਕਿੱਥੋਂ ਵੇਖੀ ਭਲਾ। ਰਮਨ, ਜਦੋਂ ਉਹਨੂੰ ਮੈਸੇਜ ਆ ਗਿਆ ਨਾ ਤੇ ਉਹਨੇ ਆਪੇ ਦੱਸ ਦੇਣਾ ਵਾ।
ਅਫਸਰਾਂ ਨਾਲ ਗੱਲ ਕਰਨੀ ਸੌਖੀ ਨਹੀਂ ਪਈ।
ਰਮਨ, ਗੱਲ ਇਹਨੇ ਕਰਨੀ ਸੀ ਭਰਾ ਨੇ, ਗੱਲ ਤੇ ਕਰਨੀ ਸੀ ਜੋਤ ਨੇ, ਜਿੰਨੀ ਉਹ ਤੇਜ਼ ਵਾ।
ਜੋਤ ਨੇ ਕਾਹਦੀ ਕਰਨੀ? ਤੇਜ਼ ਨਹੀਂ, ਤੁਸੀਂ ਥੋੜਾ ਤੇਜ਼ ਕਹਿਣਾ ਵਾ।
ਰਮਨ, ਗੱਲ ਤੇ ਕਰਨੀ ਸੀ ਸਾਰੀ ਜੋਤ ਨੇ। ਦੁਬਾਰਾ ਕਰੀ ਯਾਰ। ਉਹਦੇ ਭਰਾ ਨੇ ਥੋੜੀ ਗੱਲ ਕਰਨੀ ਸੀ, ਗੱਲ ਤੇ ਕਰਨੀ ਸੀ ਸਾਰੀ ਜੋਤ ਨੇ, ਪੜ੍ਹੀ ਲਿਖੀ ਹੈਗੀ ਆ, ਗੱਲ ਕਰਨ ਦਾ ਉਹਨੂੰ ਪਤਾ। ਹਾਂ।
2 1।
ਰਮਨ, ਗੱਲ ਕਰਨੀ ਆ, ਨਹੀਂ ਯਾਰ। ਨਹੀਂ ਯਾਰ, ਉਹਦੇ ਭਰਾ ਦੇ ਵੀ ਗੱਲ ਕਰ।
ਉਹਦੇ ਨੇ ਕੀ ਕਰਨਾ ਸੀ? ਟੁੱਟ ਨਾ ਜਾਵੇ।
ਚੱਲ ਯਾਰ।
ਕੀ ਕਹਿਣਾ ਭਲਾ?
ਵੀ ਉਹਦੇ ਭਰਾ ਨੇ ਰਮਨ ਗੱਲ ਥੋੜੀ ਕਰਨੀ ਸੀ, ਗੱਲ ਤੇ ਕਰਨੀ ਸਾਰੀ ਜੋਤ ਨੇ। ਤੇ ਉਹ ਪੜ੍ਹੀ ਲਿਖੀ ਹੈਗੀ ਆ ਤੇ ਗੱਲ ਕਰਨ ਦਾ ਉਹਨੂੰ ਪਤਾ।
ਆ ਹੋਇਆ ਨਾ 4x4। ਤੂੰ ਮੈਸੀ ਸਿੰਗਲ ਕਲੱਚ ਚੱਲਣ ਡਿਆ।
2 1।
ਗੱਲ ਤੇ ਰਮਨ ਕਰਨੀ ਆ, ਨਹੀਂ ਯਾਰ।
ਸੂੰਜ।
ਓਏ ਕੋਈ ਫੋਨ 'ਚ।
ਭਾਈ, ਕਿੰਨੇ ਟਾਈਮ ਰਹਿ ਗਿਆ?
ਮੈਂ ਕਹਿਣਾ ਸੀ ਧਿਆਨ ਸੀਨ ਚ ਵਾ, ਤੇ ਮੈਂ ਧਿਆਨ ਸੂਨ ਚ ਵਾ।
ਕਾਲਾ। ਚੱਲ ਯਾਰ।
ਚਲੋ।
ਚੱਲ ਯਾਰ ਲਵਲੀ।
ਭੈਣ ਜੀ, ਕੀ ਕਰੀਏ ਭਾਜੀ ਆ, ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦਾ।
ਓ ਯਾਰ, ਭਾਜੀ ਦਾ
ਵੇ ਭਰਾਵਾ, ਪਿੱਛਾ ਪੁੱਛਾ ਕਰਕੇ ਵੇਖੋ, ਮੈਂ ਤਾਂ ਤੁਹਾਨੂੰ ਕਹਿਣ ਡਈ ਆ।
ਧਿਆਨ ਸਾਰਾ ਉੱਧਰ ਵਾ ਯਾਰ।
ਚੱਲ ਯਾਰ ਲਵਲੀ।
ਨਹੀਂ, ਬੜੇ ਔਖੇ ਵਸਦੇ ਆ ਭੈਣ ਜੀ ਬਾਅਦ ਚ। 2 1।
ਰਮਨ, ਗੱਲ ਉਹਦੇ ਭਰਾ ਨੇ ਥੋੜੀ ਕਰਨੀ ਆ, ਗੱਲ ਤੇ ਕਰਨੀ ਸਾਰੀ ਜੋਤ ਨੇ। ਮੈਂ ਬਾਹਰੋਂ ਆਇਆ ਵਾਂ, ਤੂੰ ਇੰਨਾ ਨਹੀਂ ਪੁੱਛਿਆ ਵੀ ਪਾਣੀ ਲਿਆਵਾਂ, ਚਾਹ ਲਿਆਵਾਂ, ਆਉਂਦਿਆਂ ਤੈਨੂੰ ਪੈਸੇ ਦੀ ਪੈ ਗਈ। ਹੁਣ ਇੱਥੇ ਇੰਨੀ
2 1।
ਚੰਗਾ, ਆਪਣੀਆਂ ਮਰਜ਼ੀਆਂ ਕਰੋ, ਕਿਸੇ ਦਿਨ ਨੂੰ ਪਛਤਾਓਗੇ।
ਮੈਨੂੰ ਤਾਂ ਨਾ ਗਈ ਕਿ ਨਹੀਂ ਅਜੇ?
ਨਹੀਂ, ਮੈਂ ਤਾਂ ਇੱਧਰ ਨੂੰ
ਰਮਨ ਨੂੰ ਨਾ ਇੱਕੋ ਹੀ ਚੀਜ਼ ਦਾ ਲਾਲਚ ਆ। ਉਹ ਯਾਰ ਕਰ ਲੈਨੇ ਆ ਤੂੰ ਚੱਲ।
2 1।
ਰਮਨ ਤੇ ਇੱਕੋ ਹੀ ਗੱਲ ਕਰੀ ਜਾਂਦੀ ਆ ਵੀ ਜਾਓ ਉੱਥੋਂ ਪੈਸਿਆਂ ਦਾ ਪਤਾ ਕਰੋ ਆ।
1 2 1।
ਟੈਨਸ਼ਨ ਲਈ ਜਾਂਦੇ ਆ, ਮੈਸੇਜ ਆ ਗਿਆ ਹੋਣਾ ਵਾ, ਇਹਨੇ ਦੱਸਣਾ ਨਹੀਂ ਆ। ਚਲੋ ਦੱਸੂਗੀ ਤੇ ਹੈ ਹੀ ਮਾੜਾ ਮੋਟਾ ਕਿ ਮੈਸੇਜ ਆਇਆ ਵਾ। ਮੰਮੀ ਨੂੰ ਜਾ ਕੇ ਦੱਸਦੀ ਆ। ਮੰਮੀ, ਤੁਸੀਂ ਇੱਥੇ ਕੀ ਵੇਖਣ ਡੇ?
ਇੱਥੇ ਪੁੱਤ ਮੈਂ ਕੀ ਵੇਖਣਾ ਵਾ, ਦਲਜੀਤ ਨੂੰ ਕਿਹਾ ਸੀ ਤੇ ਉਹਨੇ ਪਾਲਕ ਬੀਜੀ ਸੀ ਤੇ ਨਿਕਲੀ ਨਹੀਂ ਜੇ।
ਚਲੋ ਕੋਈ ਗੱਲ ਨਹੀਂ, ਨਿਕਲ।
ਅੱਗੇ ਨਹੀਂ, ਦਲਜੀਤ ਨੇ ਪਾਲਕ ਬੀਜੀ ਸੀ ਤੇ ਵੇਖਣ ਆਈ ਆ, ਪਾਣੀ ਤੋਂ ਉਹਨੇ ਲਾਤਾ।
ਮੰਮੀ ਪਤਾ ਹਾਂਜੀ ਮੰਮੀ, ਉਹ ਤੇ ਗੱਲ ਠੀਕ ਆ, ਪਰ ਜਦੋਂ ਇਹਨਾਂ ਬਾਰੇ ਸੋਚਣੀ ਆ ਨਾ, ਫਿਰ ਸੋਚਣੀ ਆ ਵੀ ਇਹਨਾਂ ਪੈਸਿਆਂ ਤੋਂ ਉੱਤੇ ਕੀ, ਇਹਨਾਂ ਪੈਸਿਆਂ ਤੋਂ ਉੱਤੇ ਕੀ ਆ।
ਮੈਨੂੰ ਖੁਸ਼ੀ ਜੀ ਨਹੀਂ ਹੋਈ।
ਮੰਮੀ ਜੀ, ਪੈਸੇ ਤੇ ਆ ਗਏ ਆ, ਪਰ ਖੁਸ਼ੀ ਕੋਈ ਨਹੀਂ ਹੋਈ।
ਇੱਧਰ ਆ ਦਲਜੀਤ, ਮੇਰੀ ਗੱਲ ਸੁਣ।
ਕੀ ਗੱਲ ਹੋਈ?
ਗੱਲ ਕੀ ਹੋਣੀ ਆ?
ਕੀ ਗੱਲ ਕੀ ਕਰ
3 2 1।
ਚੱਲ ਠੀਕ ਆ, ਠੀਕ ਆ ਫਿਰ ਜੋਤ।
ਇਹ ਆ ਵੀ ਤੁਸੀਂ ਕੁੜੀ ਨੂੰ ਸਮਝਾ ਕੇ ਰੱਖੋ, ਕਿਉਂਕਿ ਉਹਨਾਂ ਨੂੰ ਤੇ ਅਸੀਂ ਹੁਣ ਕੁਛ ਕਹਿ ਨਹੀਂ ਸਕਦੇ।
ਕੋਈ ਆਹੋ ਸਿੱਧਾ ਉਹਨਾਂ ਨੂੰ ਕੀ ਕਹਿਣਾ ਵਾ?
ਬਗਾਨੇ ਘਰ ਜਾ ਕੇ ਆਪਣੀ ਹੁਣ ਜਿਹੜੀ ਹੈ ਨਾ, ਇੱਥੋਂ ਗਲਤ ਹੋ ਗਈ।
ਇਹ ਆ ਵੀ ਜਿਹੜਾ ਮਾਸੜ ਵਾ, ਮਾਸੜ ਇੱਥੇ ਸ਼ੁਰੂ ਕਰ ਲੈ।
ਚਲੋ।
ਡੇਢ ਮਹੀਨੇ ਬਾਅਦ ਭਾਬੀ ਦਾ ਸੀਨ ਕਰਨ ਡਿਆ ਮੈਂ।
ਓ ਯਾਰ ਮਾਸੜ ਨਹੀਂ ਨਿਕਲਿਆ।
2 1। ਮੈਨੂੰ ਨਾ ਤੇਰੀ ਛਿੱਤਰਵਾਈ ਤੇ ਦੇਖਣੇ ਉਹ 1।
ਉਹ ਯਾਰ ਤੂੰ ਸਮਝ ਗਿਆ ਵਾ।
ਨਹੀਂ ਮੈਂ ਐਂਡ 1।
ਉਹ ਮਾਸੀ ਦਾ ਤੇ ਮੈਨੂੰ ਪਤਾ ਨਹੀਂ।